ਤੇਰ੍ਹਵੀਂ ਵਾਰ ਪੈਰੋਲ ਮਿਲ ਜਾਣਾ, ਮਨ ਨੂੰ ਠੇਸ ਕਿੰਨੀ ਪਹੁੰਚਦੀ?
ਬਹੁਤ ਜ਼ਿਆਦਾ, ਬਹੁਤ ਥੋੜ੍ਹੀ ਨਹੀਂ, ਬਹੁਤ ਜ਼ਿਆਦਾ। ਤੇ ਸ਼ਾਇਦ ਮੈਨੂੰ ਇਹ ਵੀ ਲੱਗਦਾ ਵੀ ਜਾਂ ਤਾਂ ਆਪਣੇ ਬਰਨਾਵਾ ਤੇ ਜਾਂ ਸਰਸਾ ਜੇਲ੍ਹ ਬਣਾ ਦੇਣ ਵੀ ਤੁਸੀਂ ਸਰਸੇ ਡੇਰੇ 'ਚ ਹੀ ਰਹੋ ਤੇ ਜੇਲ੍ਹ ਐਂ ਸਮਝੋ ਵੀ ਉੱਥੇ ਤੁਹਾਡੀ ਕੈਦ ਪੂਰੀ ਹੋਈ ਜਾਊ।
ਡੇਰੇ ਦੇ ਵਿੱਚ ਜਾਣ ਦੇ ਨਾਲ ਕਿਹੜੇ-ਕਿਹੜੇ ਕੇਸ ਪ੍ਰਭਾਵਿਤ ਹੋ ਸਕਦੇ?
ਉਹ ਜਿਹੜੇ ਨਾਮਰਦ ਕੀਤੇ ਮੁੰਡੇ, ਉਹਨਾਂ ਦਾ ਤਿੰਨ ਸਾਲ ਤਾਂ ਹਾਈ ਕੋਰਟ 'ਚ ਚੱਲਿਆ ਹੀ ਨਹੀਂ ਕੇਸ, ਉੱਥੇ ਨੱਪੇ ਰਿਹਾ, ਕੋਈ ਕਦੇ ਵਕੀਲ ਨਹੀਂ ਪੇਸ਼ ਹੋਇਆ, ਕਦੇ ਕਿਵੇਂ। ਤਿੰਨ ਸਾਲਾਂ ਤੋਂ ਹੁਣ ਕੋਈ ਮਾਈ ਦਾ ਲਾਲ ਜੱਜ ਸਾਹਿਬ ਉੱਠਿਆ, ਉਹਨੇ ਸੁਣ ਕੇ ਤੇ ਇਹਨਾਂ ਦੀਆਂ ਜਿਹੜੀਆਂ ਅਪੀਲਾਂ ਸੀ ਉਹ ਖਾਰਜ ਕਰਕੇ ਤੇ ਉਹ ਪੰਚਕੂਲੇ ਕੋਰਟ ਨੂੰ ਆਦੇਸ਼ ਦਿੱਤੇ ਵੀ ਤੁਸੀਂ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਇਸ ਕੋਈ ਕੇਸ ਨੂੰ ਖਤਮ ਕਰੋ। ਤੜਕੇ ਜਦੋਂ ਮੈਂ ਨਿਊਜ਼ ਸੁਣੀ ਆ, ਉਦੋਂ ਦਾ ਮੇਰੇ ਚੈਨ ਬੇਚੈਨ ਹੋ ਰਿਹਾ ਮੈਂ ਵੀ ਉਸ ਦਾ ਮੈਨੂੰ ਬਹੁਤ ਡਰ ਹੈ ਵੀ ਉਹ ਜਿਹੜੇ ਜ਼ਿਆਦਾ ਮੁੰਡੇ ਨੇ ਅਗਵਾਈਆਂ ਦਿੱਤੀਆਂ ਉਹ ਉਸ ਏਰੀਏ ਦੇ ਹੈ। ਉਮਰ ਵੀ ਨਹੀਂ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੀ ਸੀ ਉਸ ਟਾਈਮ ਜਦੋਂ ਉਹਨਾਂ ਦੇ ਆਪਰੇਸ਼ਨ ਹੋਏ ਆ। ਉਹ ਅੱਜ ਨਾ ਉਹ ਜਨਾਨੀਆਂ 'ਚ, ਨਾ ਬੰਦਿਆਂ 'ਚ, ਨਾ ਮਰਦ। ਅੱਜ ਇੱਕ ਮੁੰਡੇ ਨਾਲ ਗੱਲ ਹੋਈ ਆ, ਉਹ ਮੇਰੇ ਕੋਲੇ ਰੋਂਦਾ ਵੀ ਸੀ, ਉਹਦਾ ਬਾਈ ਜੀ ਜੇ ਇਹ ਅੱਜ ਦੇ ਆਹ ਦਸ ਦਿਨਾਂ 'ਚ ਅਸੀਂ ਬਚ ਗਏ ਨਾ ਤਾਂ ਸਮਝੋ ਬਚ ਗਏ। ਜੋ ਮੈਂ ਬੋਲਿਆ ਉਹ ਅੱਖੀਂ ਦੇਖਿਆ ਤੇ ਕੰਨੀਂ ਸੁਣ ਕੇ ਸੱਚ ਬੋਲਿਆ ਮੈਂ। ਹੋਰ ਮੈਂ ਇਹਦੇ ਨਾਲ ਕੋਈ ਮੈਨੂੰ ਕਿਸੇ ਹੋਰ ਨਿੱਜੀ ਦੁਸ਼ਮਣੀ ਜਾਂ ਕੋਈ ਕੁਛ ਨਹੀਂ।
ਘੱਟੋ ਘੱਟ ਸੱਤ ਵਾਰ ਅਜਿਹੇ ਸਮੇਂ ਆਇਆ ਜਦੋਂ ਕਦੇ ਦਿੱਲੀ 'ਚ ਵੋਟਾਂ ਹੁੰਦੀਆਂ ਨੇ, ਜਦੋਂ ਹਰਿਆਣੇ 'ਚ ਹੁੰਦੀਆਂ ਨੇ, ਜਾਂ ਫਿਰ ਕੇਂਦਰ ਦੀਆਂ ਵੋਟਾਂ ਹੁੰਦੀਆਂ ਨੇ, ਜਾਂ ਕਈ ਸਟੇਟਾਂ ਦੀਆਂ ਹੁੰਦੀਆਂ ਨੇ। ਸੱਤ ਵਾਰ ਤਾਂ ਉਸ ਸਮੇਂ ਪੈਰੋਲ ਮਿਲੀ ਹੈ। ਕਿ ਵੋਟਾਂ ਦੀ ਖੇਡ ਹੈ ਇਹ, ਵੋਟ ਬੈਂਕ ਦਾ ਨਤੀਜਾ?
ਵੋਟ ਬੈਂਕ ਦਾ ਸਰਕਾਰਾਂ ਨੂੰ ਹੁੰਦਾ ਹੈ ਵੀ ਸ਼ਾਇਦ ਇਹਦੇ ਪੱਲੇ ਹੈ, ਪਰ ਮੈਨੂੰ ਨਹੀਂ ਲੱਗਦਾ ਵੀ ਇਹਦੇ ਵੋਟ ਬੈਂਕ ਹੈ ਜਾਂ ਇਹਦੇ ਪੱਲੇ ਕੋਈ ਵੋਟ ਹੈ।
ਗਵਾਹੀ ਉਸੇ ਤਰ੍ਹਾਂ ਦਵੋਗੇ ਬੇਬਾਕ ਹੋ ਕੇ?
ਠੋਕ ਕੇ ਦੇਵਾਂਗੇ, ਠੋਕ ਕੇ। ਉਸ ਘੜੀ ਨੂੰ ਇੰਤਜ਼ਾਰ ਕਰ ਰਹੇ ਹਾਂ ਵੀ ਪਰਮਾਤਮਾ ਉਹ ਦਿਨ ਤੇ ਉਹ ਟਾਈਮ, ਉਹ ਘੜੀ ਸੁਲੱਖਣੀ ਹੋਊਗੀ ਕਿ ਜਦੋਂ ਉਹ ਆ ਜੇ ਤੇ ਅਸੀਂ ਆਪਦੀ ਜ਼ਿੰਦਗੀ ਦਾ ਬੋਝ ਲਾਹ ਕੇ ਹੌ ਹੌਲੇ ਹੋ ਜਾਈਏ ਫੁੱਲ ਵਰਗੇ। ਉਹ ਆਦੇ ਕਾਲੇ ਪੀਲੇ ਦੇ ਤੇ ਇਸ ਤਰ੍ਹਾਂ ਦੇ ਕੋਈ ਇੰਜੈਕਸ਼ਨ ਚੱਲੇ, ਉਹ ਲਾਉਣੇ ਆ, ਤੁਸੀਂ ਦਸ ਮਿੰਟ ਪੈ ਜਾਓ। ਉਹ ਸੁੰਨ ਕਰਕੇ ਤੇ ਉਦੋਂ ਪਤਾ ਲੱਗਦਾ ਸੀ ਉਹਨਾਂ ਨੂੰ ਵਿਚਾਰਿਆਂ ਨੂੰ ਵੀ ਸਾਡਾ ਕੀ ਹੈ, ਕੁਛ ਨਹੀਂ। ਤੇ ਰਣਜੀਤ ਸਿੰਘ ਨੂੰ ਜਦੋਂ ਮਾਰਿਆ, ਘੱਟ ਤੋਂ ਘੱਟ ਦੋ ਮਹੀਨੇ ਗੱਡੀਆਂ ਲੈ ਕੇ ਹੋਟਲਾਂ 'ਚ, ਕਦੇ ਰੈਸਟੋਰੈਂਟ, ਕਦੇ ਕਿਤੇ ਕਦੇ ਕਿਤੇ ਰਹਿ ਰਹਿ ਕੇ ਜਾ ਕੇ ਉਹਦਾ ਮਰਡਰ ਕੀਤਾ ਸੀ। ਜਿਹੜਾ ਸਾਡਾ ਮੇਨ ਹੈ ਬੇਅਦਬੀ ਵਾਲਾ ਗੁਰੂ ਪਾਤਸ਼ਾਹ ਆ, ਉਹਦੇ ਬੰਨੇ ਸਾਡਾ ਕਿਸੇ ਦਾ ਧਿਆਨ ਹੀ ਨਹੀਂ ਯਾਰ। ਐਦੋਂ ਉੱਤੇ ਸਾਡੀ ਬਦਕਿਸਮਤੀ ਕੀ ਹੋਊਗੀ?
ਬਲਾਤਕਾਰੀ ਸੌਦਾ ਸਾਧ ਨੂੰ ਇੱਕ ਵਾਰ ਫਿਰ ਤੇਰ੍ਹਵੀਂ ਵਾਰ ਪੈਰੋਲ ਮਿਲੀ ਹੈ। ਇਹ ਪੈਰੋਲ ਇਸ ਕਰਕੇ ਚਰਚਾ ਦੇ ਵਿੱਚ ਆ ਕਿਉਂਕਿ ਉਹ ਸਾਧ ਹੁਣ ਡੇਰਾ ਸਿਰਸਾ ਦੇ ਵਿੱਚ ਗਿਆ। ਸਾਡੇ ਨਾਲ ਖੱਟਾ ਸਿੰਘ ਨੇ, ਲੰਮਾ ਸਮਾਂ ਉਹਨਾਂ ਦੇ ਨਾਲ ਰਹੇ ਨੇ, ਕਈ ਅਹਿਮ ਖੁਲਾਸੇ ਇਹਨਾਂ ਦੇ ਵੱਲੋਂ ਪਹਿਲਾਂ ਵੀ ਕੀਤੇ ਗਏ ਨੇ, ਤਾਂ ਇੱਕ ਗਵਾਹ ਵੀ ਨੇ ਇਸ ਮਾਮਲੇ ਦੇ ਵਿੱਚ। ਇਹਨਾਂ ਦੀ ਗਵਾਹੀ ਤੋਂ ਬਾਅਦ ਉਹ ਪੱਤਰਕਾਰ ਦੇ ਕਤਲ ਮਾਮਲੇ 'ਚ ਸਜ਼ਾ ਵੀ ਹੋਈ ਸੀ। ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਤੁਹਾਨੂੰ।
ਕਿਸ ਤਰੀਕੇ ਨਾਲ ਦੇਖਦੇ ਹੋ ਤੇਰ੍ਹਵੀਂ ਵਾਰ ਪੈਰੋਲ ਮਿਲ ਜਾਣਾ, ਮਨ ਨੂੰ ਠੇਸ ਕਿੰਨੀ ਪਹੁੰਚਦੀ ਹੈ?
ਬਹੁਤ ਜ਼ਿਆਦਾ, ਬਹੁਤ ਥੋੜ੍ਹੀ ਨਹੀਂ, ਬਹੁਤ ਜ਼ਿਆਦਾ। ਇੱਕ ਬੰਦੇ ਬੰਦੀ ਸਿੰਘਾਂ ਦੀ ਲਾ ਲਓ ਤੁਸੀਂ, ਹੋਰ ਬਹੁਤ ਸਾਰੇ ਜਿਹੜਿਆਂ ਦੇ ਵਿਚਾਰਿਆਂ ਦਾ ਕੋਈ ਨਾਂ ਹੀ ਨਹੀਂ ਆਪਾਂ ਨੂੰ, ਜਿਹੜੇ ਇਸ ਤਾਈਂ ਪਹੁੰਚ ਹੀ ਨਹੀਂ ਸਕਦੇ, ਉਹਨਾਂ ਦੀਆਂ ਸਜ਼ਾਵਾਂ ਵੀ ਸ਼ਾਇਦ ਪੂਰੀਆਂ ਹੋ ਗਈਆਂ ਹੋਣਗੀਆਂ, ਉਹਨਾਂ ਨੂੰ ਵੀ ਬਾਹਰ ਦੀ ਹਵਾ ਨਹੀਂ ਲੱਗ ਰਹੀ। ਇੱਕ ਬੰਦਾ ਬੰਦੀ ਸਿੰਘਾਂ ਨੇ ਕੋਈ ਇਹਨੇ ਆਪਦੇ ਗੁਨਾਹ ਲੁਕਾਉਣ ਦੀ ਖਾਤਰ, ਕੁੜੀਆਂ ਦੇ ਬਲਾਤਕਾਰ ਦੀ ਨੂੰ ਦਬਾਉਣ ਦੀ ਖਾਤਰ ਮਰਡਰ ਕੀਤੇ। ਉਹਨਾਂ ਨੇ ਇੱਕ ਆਪਦੇ ਧਰਮ ਦੀ ਖਾਤਰ, ਆਪਦੇ ਗੁਰੂਆਂ ਦੀ ਖਾਤਰ ਚਾਹੇ ਉਹ ਉਹਨਾਂ ਨੇ ਉਸ ਤਰ੍ਹਾਂ ਦਾ ਕਦਮ ਚੱਕੇ। ਉਹਨਾਂ ਨੇ ਕੋਈ ਆਪਦੀ ਸ਼ੋਹਰਤ ਖਾਤਰ ਜਾਂ ਕਿਸੇ ਦੀ ਖਾਤਰ ਨਹੀਂ। ਉਹਨਾਂ ਨੂੰ ਅੱਜ ਕੋਈ ਪੁੱਛ ਨਹੀਂ ਰਿਹਾ। ਕਦੇ ਉਹਨਾਂ ਦੇ ਕਿਸੇ ਦੀ ਮਾਂ ਮਰ ਗਈ, ਕਿਸੇ ਦਾ ਪਿਓ ਮਰ ਗਿਆ, ਕਿਸੇ ਦਾ, ਉਹਨਾਂ ਨੂੰ ਐਂ ਲੈ ਕੇ ਜਾ ਰਿਹਾ ਜਿਵੇਂ ਕੋਈ ਪਤਾ ਨਹੀਂ ਕਿੰਨਾ ਕੁ ਹਵਾ 'ਚ ਹੀ ਨਾ ਉੱਡ ਜਾਣ, ਤੇ ਉਹਨਾਂ ਨੂੰ ਇਸ ਤਰ੍ਹਾਂ ਉਹਨਾਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋ ਰਿਹਾ।
ਇਹਨੂੰ ਹਲੇ ਸੱਤ ਸਾਲ ਹੋਏ ਨੇ, ਸੱਤ ਸਾਲਾਂ 'ਚ ਤੇਰਾਂ ਵਾਰ ਪੈਰੋਲ ਮਿਲ ਗਈ ਉਹਨਾਂ ਨੂੰ, ਤੀਹ ਸਾਲ ਹੋ ਗਏ, ਉਨੱਤੀ ਸਾਲ ਹੋ ਗਏ।
ਇਹ ਤਾਂ ਇਹ ਤਾਂ ਸਰਕਾਰਾਂ ਦਾ ਬੱਸ ਚੱਲੇ, ਜੇ ਕੋਰਟਾਂ ਦਾ ਡਰ ਨਾ ਹੋਵੇ ਤੇ ਸ਼ਾਇਦ ਮੈਨੂੰ ਇਹ ਵੀ ਲੱਗਦਾ ਵੀ ਜਾਂ ਤਾਂ ਆਪਣੇ ਬਰਨਾਵਾ ਤੇ ਜਾਂ ਸਰਸਾ ਜੇਲ੍ਹ ਬਣਾ ਦੇਣ ਵੀ ਤੁਸੀਂ ਸਰਸੇ ਡੇਰੇ 'ਚ ਹੀ ਰਹੋ ਤੇ ਜੇਲ੍ਹ ਐਂ ਸਮਝੋ ਵੀ ਉੱਥੇ ਤੁਹਾਡੀ ਕੈਦ ਪੂਰੀ ਹੋਈ ਜਾਊਗੀ, ਆ ਵੀ ਇਹ ਵੀ ਨਾ ਜੇਲ੍ਹ 'ਚ, ਜੇ ਸਰਕਾਰਾਂ ਦਾ ਬੱਸ ਹੋਵੇ ਤਾਂ।
ਆਓ ਹੀ ਨਾ ਬਸ ਜੇਲ੍ਹ 'ਚ।
ਇਹ ਤਾਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਵੀ ਕੋਰਟਾਂ ਨੇ ਹਜੇ ਵੀ ਬਹੁਤ ਇਸ ਤੇ ਸੰਨਿਆਸ ਲੈ ਲੈ ਰਹੀਆਂ, ਉਹਨਾਂ ਦਾ ਮਤਲਬ ਡਰ ਹੈ ਤਾਂ ਸਹੀ ਤੇ ਸਹੀ ਚੱਲ ਰਹੀਆਂ, ਤਾਂ ਉਹਨਾਂ ਦਾ ਅਸੀਂ ਸ਼ੁਕਰਗੁਜ਼ਾਰ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕੋਰਟਾਂ ਦਾ। ਤੇ ਜੇ ਉਹ ਉਹਨਾਂ ਦਾ ਡਰ ਨਾ ਹੋਵੇ ਤਾਂ ਇਹ ਤਾਂ ਇਹਨੂੰ ਤਾਂ ਸਜ਼ਾ ਸੁਜ਼ਾ ਦਾ ਕੋਈ ਪਰਵਾਹ ਹੀ ਨਹੀਂ ਸੀ। ਹਾਂਜੀ,
ਡੇਰੇ ਦੇ ਵਿੱਚ ਜਾਣ ਦੇ ਨਾਲ ਕਿਹੜੇ-ਕਿਹੜੇ ਕੇਸ ਪ੍ਰਭਾਵਿਤ ਹੋ ਸਕਦੇ ਨੇ?
ਮੇਨ ਜਿਹੜਾ ਉਹ ਜਿਹੜੇ ਨਾਮਰਦ ਕੀਤੇ ਮੁੰਡੇ, ਉਹਨਾਂ ਦਾ ਤਿੰਨ ਸਾਲ ਤਾਂ ਹਾਈ ਕੋਰਟ 'ਚ ਚੱਲਿਆ ਹੀ ਨਹੀਂ ਕੇਸ, ਉੱਥੇ ਨੱਪੇ ਰਿਹਾ, ਕੋਈ ਕਦੇ ਵਕੀਲ ਨਹੀਂ ਪੇਸ਼ ਹੋਇਆ, ਕਦੇ ਕਿਵੇਂ। ਤਿੰਨ ਸਾਲਾਂ ਤੋਂ ਹੁਣ ਕੋਈ ਮਾਈ ਦਾ ਲਾਲ ਜੱਜ ਸਾਹਿਬ ਉੱਠਿਆ, ਉਹਨੇ ਸੁਣ ਕੇ ਤੇ ਇਹਨਾਂ ਦੀਆਂ ਜਿਹੜੀਆਂ ਅਪੀਲਾਂ ਸੀ ਉਹ ਖਾਰਜ ਕਰਕੇ ਤੇ ਉਹ ਪੰਚਕੂਲੇ ਕੋਰਟ ਨੂੰ ਆਦੇਸ਼ ਦਿੱਤੇ ਵੀ ਤੁਸੀਂ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਇਸ ਕੋਈ ਕੇਸ ਨੂੰ ਖਤਮ ਕਰੋ। ਉਹ ਜਿਹੜਾ ਹੈ ਨਾ, ਮੈਨੂੰ ਇਹ ਦਸ ਦਿਨ ਜਿਹੜਾ ਸਰਸੇ ਗਿਆ ਨਾ, ਮੈਨੂੰ ਉਹਦਾ ਤੜਕੇ ਜਦੋਂ ਮੈਂ ਨਿਊਜ਼ ਸੁਣੀ ਆ ਉਦੋਂ ਦਾ ਮੇਰੇ ਚੈਨ ਬੇਚੈਨ ਹੋ ਰਿਹਾ ਮੈਂ ਵੀ ਉਸ ਦਾ ਮੈਨੂੰ ਬਹੁਤ ਡਰ ਹੈ ਵੀ ਉਹ ਜਿਹੜੇ ਜ਼ਿਆਦਾ ਮੁੰਡੇ ਨੇ ਅਗਵਾਈਆਂ ਦਿੱਤੀਆਂ ਉਹ ਉਸ ਏਰੀਏ ਦੇ ਹੈ, ਉੱਥੋਂ ਜਾਨ ਨੂੰ ਵੀ ਖਤਰਾ ਹੈ, ਉਹਨਾਂ ਦੇ ਕਿਤੇ ਜਾਂਦੇ ਉਹਨਾਂ ਨੂੰ ਐਕਸੀਡੈਂਟ 'ਚ ਵੀ ਹੋ ਸਕਦਾ ਮਰਵਾ ਦੇਣਾ, ਹੋ ਸਕਦਾ ਉਹਨਾਂ ਨੂੰ ਘਰੇ ਭੇਜ ਕੇ ਬੰਦਿਆਂ ਤੋਂ ਇੰਨਾ ਉਹਨਾਂ ਨੂੰ ਡਰਾ ਦੇਣਾ, ਉਹਨਾਂ ਤੇ ਇੰਨਾ ਪ੍ਰੈਸ਼ਰ ਪਾ ਕੇ ਉਹਨਾਂ ਨੂੰ ਉਹਨਾਂ ਦਾ ਦਿਮਾਗ ਇਸ ਤਰ੍ਹਾਂ ਦਾ ਕਰਦਾ ਨਾ ਵੀ ਉਹ ਗਾਹਾਂ ਅਗਵਾਹੀ ਵਾਸਤੇ ਨਾ ਜਾਣ ਵੀ ਅਸੀਂ ਤਾਂ ਜਾਂਦੇ ਹੀ ਨਹੀਂ, ਅਸੀਂ ਤਾਂ।
ਉਹਨਾਂ ਦੀ ਉਹਨਾਂ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ। ਕੀ ਕੀ ਡੇਰੇ ਦੇ ਵਿੱਚ ਇੰਨੇ ਗੁੰਡੇ ਪਾਲੇ ਹੋਏ ਨੇ?
ਤੇ ਗੁੰਡੇ ਤਾਂ ਜਿਹੜੇ ਸੁਣ ਪਹਿਲਾਂ ਵੀ ਮੈਂ ਦੱਸ ਕੇ ਹਟਿਆ ਵੀ ਇੱਕ ਸਿਪਾਹੀ ਦੇ ਬੰਦਾ ਘਰੇ ਉੱਤੇ ਜਾ ਕੇ ਛੱਤ ਤੇ ਰਾਤ ਨੂੰ ਤੇ ਉਹਦਾ ਬਾਰ ਖੋਲ ਕੇ ਉਹਨੂੰ ਮਾਰਨ ਲੱਗਿਆ ਸੀ ਤੇ ਇੰਨਾ ਫੋਨ ਇਹਨਾਂ ਦਾ ਚਲਾ ਗਿਆ, ਨਹੀਂ ਤੁਸੀਂ ਵਾਪਸ ਆ ਜਾਓ।
ਹੂੰ
ਤੇ ਉਹ ਉਹ ਉੱਥੇ ਜਾ ਕੇ ਜਦੋਂ ਇਸ ਤਰ੍ਹਾਂ ਦੇ ਗੁੰਡੇ ਭੇਜ ਕੇ ਤੇ ਆ ਕਰਾ ਸਕਦੇ ਆ, ਤੇ ਇਹ ਤਾਂ ਜਮਾਂ ਸਾਰੇ ਉਹਨਾਂ ਦੀ ਬੁੱਕਲ 'ਚ ਹੈ। ਇਸ ਤੇ ਮੈਂ ਹੁਣ ਮੀਡੀਆ ਰਾਹੀਂ ਹੋਰ ਸਾਰੇ ਮੈਂ ਇਸੇ ਕਰਕੇ ਤੁਹਾਨੂੰ ਸਾਰਾ ਪ੍ਰਾਰਥਨਾ ਔਰ ਜਿਹੜੀਆਂ ਗਾਂਹ ਸੰਸਥਾਵਾਂ ਹੈ ਜਾਂ ਕੋਈ ਹੋਰ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਸਾਡਾ ਤੇ ਉਹ ਮੁੰਡਿਆਂ ਦਾ ਸਾਥ ਦੇ ਦਿਓ, ਤੁਸੀਂ ਸਾਰੇ ਇਸ ਕੰਮ 'ਚ ਆ ਕੇ ਖੜੇ ਹੋ ਜਾਓ। ਉਹਨਾਂ ਮੁੰਡਿਆਂ ਨੂੰ ਜਿਹੜਿਆਂ ਨੂੰ ਆਪਣੇ ਉਮਰ ਵੀ ਨਹੀਂ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੀ ਸੀ ਉਸ ਟਾਈਮ ਜਦੋਂ ਉਹਨਾਂ ਦੇ ਆਪਰੇਸ਼ਨ ਹੋਏ ਆ, ਉਹ ਅੱਜ ਨਾ ਉਹ ਜਨਾਨੀਆਂ 'ਚ, ਨਾ ਬੰਦਿਆਂ 'ਚ, ਨਾ ਮਰਦ, ਉਹ ਉਹਨਾਂ ਦੇ ਨਾ ਕੋਈ ਕਿਸੇ ਪਾਸੇ ਜਾਣ ਜੋਕਰੇ, ਨਾ ਸ਼ਾਦੀ ਕਰਾਉਣ ਜੋਕਰੇ। ਉਹਨਾਂ ਦੇ ਕਈ ਬੰਦੇ ਮੁੰਡੇ ਤਾਂ ਮੈਨੂੰ ਆਮ ਮਿਲ ਕੇ ਵੀ ਇੱਥੋਂ ਤੱਕ ਕਹਿ ਚੁੱਕੇ ਵੀ ਸਾਨੂੰ ਕੋਰਟਾਂ ਤੋਂ ਕਿਸੇ ਤੋਂ ਐਪਲੀਕੇਸ਼ਨ ਲਵਾ ਕੇ ਮਰਨ ਦੀ ਆਗਿਆ ਦਵਾ ਦਿਓ, ਅਸੀਂ ਮਰਨਾ ਹੈ। ਉਹ ਤੇ ਸਾਡਾ ਰਹਿ ਕੀ ਗਿਆ, ਸਾਨੂੰ ਦੁਨੀਆ 'ਚ ਹੈ ਕੀ ਸਾਡਾ? ਇੱਥੋਂ ਤੱਕ ਮੈਂ ਉਹਨਾਂ ਦਾ ਜਦੋਂ ਕਹਿੰਦੇ ਆ ਤੇ ਮੇਰਾ ਵੀ ਭੁੱਬਾ ਮਾਰ ਕੇ ਰੋਣ ਨਿਕਲਦਾ ਵੀ ਵਿਚਾਰਿਆਂ ਦਾ ਇਹਨਾਂ ਦਾ ਕੀ ਕਸੂਰ ਸੀ। ਕਸੂਰ ਸਿਰਫ ਇਹ ਸੀ ਵੀ ਉਹਨੂੰ ਗੁਰੂ ਮੰਨ ਕੇ ਤੇ ਉੱਥੇ ਆਪ ਦਾ ਸਾਰਾ ਕੁਛ ਲਾਤਾ ਤੇ ਉੱਥੋਂ ਉਹਨਾਂ ਨੂੰ ਮਿਲਿਆ ਕੀ, ਆਹ ਮਿਲ ਕੇ ਉੱਥੋਂ ਧੱਕੇ ਮਾਰ ਕੇ ਬਾਹਰ ਕੱਢੇ ਗਏ ਆ। ਆਹ ਉਹਨਾਂ ਨੂੰ ਮਿਲਿਆ।
ਉਹ ਡੇਰੇ ਦੇ ਨੇੜੇ ਰਹਿੰਦੇ ਨੇ ਜਾਂ ਫਿਰ ਡੇਰੇ ਦੇ ਅੰਦਰ ਰਹਿੰਦੇ ਨੇ ਉਹ?
ਡੇਰੇ ਦੇ ਨੇੜੇ ਰਹਿੰਦੇ, ਸ਼ਹਿਰ 'ਚ ਰਹਿੰਦੇ ਆ, ਕੋਈ ਪਿੰਡ 'ਚ ਰਹਿੰਦੇ ਆ, ਕੋਈ ਇਸ ਤਰ੍ਹਾਂ, ਕੋਈ ਪੰਜਾਹ ਕਿਲੋਮੀਟਰ ਦੇ, ਕੋਈ ਦਸ ਕਿਲੋਮੀਟਰ ਦੇ, ਕੋਈ ਵਿੱਚ ਹੀ ਸ਼ਹਿਰ ਦੇ ਦੋ ਤਿੰਨ ਕਿਲੋਮੀਟਰ ਤੇ ਇਸ ਤਰ੍ਹਾਂ ਮਤਲਬ ਹੈ। ਉਹਨਾਂ ਦਾ ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ ਵੀ ਇਹ ਜੇ ਕੋਈ ਹੋ ਗਿਆ ਤਾਂ ਸਾਡਾ ਇਹ ਜਿਹੜਾ ਕੇਸ ਹੈ ਸਾਰੇ ਖਤਮ ਨਾ ਹੋ ਜੇ ਸਾਡਾ। ਇਹ ਮੈਂ ਕੋਰਟ ਆਪਣੇ ਆਮ ਪਬਲਿਕ ਨੂੰ ਵੀ ਤੇ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਇਸ ਦੀ ਕੋਈ ਨਿਗਰਾਨੀ ਜਾਂ ਉਹ ਮੁੰਡਿਆਂ ਦੀ ਕੋਈ ਉਹਨਾਂ ਤੇ ਫੋਰਸ ਵਗੈਰਾ ਜਾਂ ਕੋਈ ਇਸ ਤਰ੍ਹਾਂ ਦੀ ਰੱਖੀ ਜਾਵੇ ਨਿਗਾਹ ਕਿ ਉਹ ਕੇਸ ਸਿਰੇ ਚੜ੍ਹ ਜਾਣ। ਜੇ ਉਹ ਹੋ ਗਿਆ ਤਾਂ ਇਹਦਾ ਦਸ ਦਿਨਾਂ ਦਾ ਜਿਹੜਾ ਸਰਸੇ ਜਾਣ ਦਾ ਮਕਸਦ ਪੂਰਾ ਹੋ ਜਾਊਗਾ। ਇਹਦਾ ਅਗਲੀ ਜਿਹੜੀ ਉਹ ਚ ਨਵਕਿਰਨ ਸਿੰਘ ਵਕੀਲ ਹੈ, ਉਹਨਾਂ ਨੇ ਦੱਸਿਆ ਸੀ ਖੱਟਾ ਸਿੰਘ, ਜੇ ਇਹ ਦਸ ਮੁੰਡਿਆਂ ਦੇ ਨੌ ਦਸ ਮੁੰਡੇ ਹੈ, ਜੋ ਉਹਦਾ ਦਸ ਦਸ ਸਾਲ ਦੀ ਵੀ ਇੱਕ ਬੰਦੇ ਵਾਂਗ ਸਜ਼ਾ ਹੋ ਗਈ ਤਾਂ ਨੱਬੇ ਸਾਲ ਦੀ ਸਜ਼ਾ ਹੋਊਗੀ ਇਹਨੂੰ। ਤੇ ਨੱਬੇ ਸਾਲ ਦੀ ਹਿਸਾਬ ਲਾ ਲਓ ਵੀ ਕਿਤੋਂ ਇਹਦੀ ਸਾਰੀ ਉਮਰ ਜੇਲ੍ਹ ਚ ਜੇਲ੍ਹ ਚ ਜਾਊਗੀ।
ਨਿਕਲ ਨਹੀਂ ਸਕਦਾ ਜੇਲ੍ਹ 'ਚ।
ਤੇ ਉਸ ਨੂੰ ਡਰ ਕੇ ਸਾਨੂੰ ਇਹ ਡਰ ਲੱਗਦਾ ਵੀ ਜੇ, ਕਿਉਂਕਿ ਉਹ ਮੁੰਡਿਆਂ ਦੇ ਸਾਰਿਆਂ ਦੇ ਇੱਕ ਸੌ ਚੌਂਹਠ ਦੇ ਬਿਆਨ ਹੋਏ ਹੈ ਔਰ ਮੈਡੀਕਲ ਬਕਾਇਦਾ ਪੀਜੀਆਈ ਚ ਹੋਏ ਹੈ, ਅਲਟਰਾਸਾਊਂਡ ਸਾਰਾ ਕੁਝ ਵੀ, ਕੋਈ ਇਹ ਵੀ ਨਹੀਂ ਕਹਿ ਸਕਦਾ ਵੀ ਇਹਨੇ ਜਾਣ ਕੇ ਕਰਾਏ ਜਾਂ ਹੋਰ, ਉਹ ਵੀ ਸਾਰਾ।
ਜਦੋਂ ਇਹਨੂੰ ਪੈਰੋਲ ਮਿਲਦੀ ਆ ਸਾਧ ਨੂੰ, ਤਾਂ ਤੁਹਾਡੀ ਉਹਨਾਂ ਗਵਾਹਾਂ ਦੇ ਨਾਲ ਕਦੇ ਫਿਰ ਗੱਲਬਾਤ ਹੁੰਦੀ ਹੈ? ਕਿਹੜੇ ਖੌਫ ਦੇ ਵਿੱਚ ਰਹਿੰਦੇ ਨੇ ਫਿਰ, ਕਿੰਨਾ ਕੁ ਉਹਨਾਂ ਨੂੰ ਖਤਰਾ ਹੁੰਦਾ?
ਪਹਿਲਾਂ ਤਾਂ ਇੰਨਾ ਨਹੀਂ ਸੀ ਕਿਉਂਕਿ ਬਰਨਾਵੇ ਤੋਂ ਉੱਥੇ ਉਧਰ ਚਲਿਆ। ਜੇ ਹੁਣ ਹੈ ਨਾ, ਹੁਣ ਮੇਰੇ ਅੱਜ ਇੱਕ ਮੁੰਡੇ ਨਾਲ ਗੱਲ ਹੋਈ ਆ, ਉਹ ਮੇਰੇ ਕੋਲੇ ਰੋਂਦਾ ਵੀ ਸੀ, ਉਹਦਾ ਬਾਈ ਜੀ ਜੇ ਇਹ ਅੱਜ ਦੇ ਆਹ ਦਸ ਦਿਨਾਂ 'ਚ ਅਸੀਂ ਬਚ ਗਏ ਨਾ ਤਾਂ ਸਮਝੋ ਬਚ ਗਏ, ਤੇ ਨਹੀਂ ਔਖਾ ਹੈ।
ਨਹੀਂ
ਇਸ ਕਰਕੇ ਬਹੁਤ ਮਤਲਬ ਡਰ ਲੱਗ ਰਿਹਾ ਵੀ ਇਹ ਜਿਹੜਾ ਦਸ ਦਿਨ ਵਾਸਤੇ ਸਰਸੇ ਗਿਆ, ਇਹਦਾ ਬਹੁਤ ਨੁਕਸਾਨ ਹੋ ਸਕਦਾ ਹੈ।
ਕੀ ਉਹ ਜਿਹੜਾ ਨਪੁੰਸਕ ਵਾਲਾ ਕੇਸ ਆ, ਉਹ ਵੀ ਸਜ਼ਾ ਦੇ ਨੇੜੇ ਲੱਗਿਆ ਹੋਇਆ?
ਉਹ ਸਾਰਾ ਮਹੀਨੇ 'ਚ ਹੀ ਹੋਣਾ ਹੈ। ਉਹ ਟ੍ਰਾਇਲ ਸ਼ੁਰੂ ਹੋ ਗਿਆ ਕੋਰਟ 'ਚ, ਸੀਬੀਆਈ ਕੋਰਟ 'ਚ ਆਪਣੇ ਪੰਚਕੂਲੇ, ਉਹ ਟ੍ਰਾਇਲ ਸ਼ੁਰੂ ਹੋ ਗਿਆ। ਇੱਕ ਮਹੀਨੇ ਡੇਢ ਮਹੀਨੇ 'ਚ ਹਾਈ ਕੋਰਟ ਦਾ ਆਦੇਸ਼ ਹੈ ਵੀ ਇੱਕ ਡੇਢ ਮਹੀਨੇ 'ਚ ਇਹਦਾ ਨਿਪਟਾਰਾ ਕਰੋ। ਇਸੇ ਦਾ ਹੀ ਡਰ ਹੈ ਨਾ ਵੀ ਜਿਹੜਾ ਇੱਕੇ ਦਮ ਦਸ ਦਿਨਾਂ ਵਾਸਤੇ ਸਰਸੇ ਜਾ ਰਿਹਾ ਤੇ ਉਧਰੋਂ ਉਹ ਕੇਸ ਦਾ ਫੈਸਲਾ ਅਗਵਾਈਆਂ ਜਮਾਂ ਉੱਤੇ ਹੋ ਗਈਆਂ, ਚਾਹੇ ਕੱਲ ਨੂੰ ਹੋ ਜਾਣ, ਚਾਹੇ ਪਰਸੋਂ, ਚਾਹੇ ਦਸ ਦਿਨਾਂ ਨੂੰ ਹੋ ਜਾਣ, ਉਸ ਦਾ ਇਹ ਡਰ ਮਾਰੀ ਜਾਂਦਾ ਸਾਨੂੰ।
ਤੁਸੀਂ ਆਪਣੇ ਆਪ ਨੂੰ ਖਤਰਾ ਮਹਿਸੂਸ ਕਰਦੇ ਹੋ?
ਅਸੀਂ ਤਾਂ ਖਤਰਾ ਤਾਂ ਐਂ ਆ, ਉਹ ਪਰਮਾਤਮਾ ਤੇ ਹੈ, ਸੱਚ ਬੋਲਣਾ ਹੈ। ਮੇਰੀ ਉਹਦੇ ਨਾਲ ਨਿੱਜੀ ਕੋਈ ਦੁਸ਼ਮਣੀ ਨਹੀਂ, ਕੋਈ ਉਹਦੇ ਨਾਲ ਰੰਜਿਸ਼ ਨਹੀਂ, ਕਿਉਂ ਮੇਰਾ ਉਹਦੇ ਨਾਲ ਕੁਛ ਨਹੀਂ ਹੈ, ਕੋਈ ਮੇਰਾ ਉਹਦੇ ਨਾਲ ਜ਼ਮੀਨ ਦਾ ਵਟਾਰਾ ਨਹੀਂ, ਕੋਈ ਲੈਣ ਦਾ ਨਹੀਂ, ਕੋਈ ਦੇਣ ਦਾ। ਠੀਕ ਹੈ, ਮੇਰੀ ਜਾਇਦਾਦਾਂ ਦਾ ਜਾਂ ਹੋਰ ਉਦੋਂ ਜਦੋਂ ਇਹਦੇ ਖਿਲਾਫ ਅਗਵਾਈ ਕੀਤੀ ਉਹ 'ਚ ਨੁਕਸਾਨ ਬਹੁਤ ਕੀਤਾ, ਚਲੋ ਉਹ ਕੀਤਾ, ਪਰ ਜੋ ਮੈਂ ਬੋਲਿਆ ਉਹ ਅੱਖੀਂ ਦੇਖਿਆ ਤੇ ਕੰਨੀ ਸੁਣ ਕੇ ਸੱਚ ਬੋਲਿਆ ਮੈਂ। ਹੋਰ ਮੈਂ ਇਹਦੇ ਨਾਲ ਕੋਈ ਮੈਨੂੰ ਕਿਸੇ ਹੋਰ ਨਿੱਜੀ ਦੁਸ਼ਮਣੀ ਜਾਂ ਕੋਈ ਕੁਛ ਨਹੀਂ।
ਹੁਣ ਵੀ ਧਮਕੀਆਂ ਆਉਂਦੀਆਂ ਨੇ ਜਾਂ ਹੁਣ ਹਟ ਗਈਆਂ?
ਧਮਕੀਆਂ ਤਾਂ ਇਹਨਾਂ ਦਾ ਪਤਾ ਹੀ ਨਹੀਂ ਤੁਹਾਨੂੰ ਦੱਸਿਆ ਵੀ ਜਦੋਂ ਚੁਬਾਰਿਆਂ ਤੇ ਰਾਤ ਨੂੰ ਚੜ੍ਹ ਕੇ ਬੰਦੇ ਜਾ ਕੇ ਧਮਕੀ ਥੋੜ੍ਹੇ ਦਿੰਦੇ, ਜਾ ਕੇ ਕੰਮ ਕਰ ਦਿੰਦੇ ਆ। ਤੇ ਰਣਜੀਤ ਸਿੰਘ ਨੂੰ ਜਦੋਂ ਮਾਰਿਆ, ਘੱਟ ਤੋਂ ਘੱਟ ਦੋ ਮਹੀਨੇ ਗੱਡੀਆਂ ਲੈ ਕੇ ਹੋਟਲਾਂ 'ਚ, ਕਦੇ ਰੈਸਟੋਰੈਂਟ ਹੈ, ਕਦੇ ਕਿਤੇ ਕਦੇ ਕਿਤੇ ਰਹਿ ਰਹਿ ਕੇ ਜਾ ਕੇ ਉਹਦਾ ਮਰਡਰ ਕੀਤਾ ਸੀ। ਉਹਨੂੰ ਇਹ ਨਹੀਂ ਪਤਾ ਸੀ ਉਹਦੇ ਜਦੋਂ ਉਹਦਾ ਅੰਤਿਮ ਸੰਸਕਾਰ ਹੋਇਆ, ਉਹ ਜਿਹੜੇ ਨੇ ਮਾਰੇ ਉਹੀ ਜਾ ਕੇ ਉਹ ਅੰਤਿਮ ਸੰਸਕਾਰ ਤੇ ਜਾ ਕੇ ਆਏ ਆ। ਇਹਦੇ ਉੱਤੇ ਹੋਰ ਕੀ ਹੋ ਸਕਦਾ?
ਕਈ ਲੋਕ ਇਹ ਵੀ ਕਹਿੰਦੇ ਨੇ, ਕਹਿੰਦੇ ਇਹ ਵੋਟਾਂ ਲਈ ਖੇਡ ਖੇਡੀ ਜਾ ਰਹੀ ਆ। ਹੁਣ ਜਦੋਂ ਵੀ ਆਇਆ ਹੈ, ਅੱਜ ਤੇਰ੍ਹਵੀਂ ਵਾਰ ਆਇਆ, ਘੱਟੋ ਘੱਟ ਸੱਤ ਵਾਰ ਅਜਿਹੇ ਸਮੇਂ ਆਇਆ ਜਦੋਂ ਕਦੇ ਦਿੱਲੀ 'ਚ ਵੋਟਾਂ ਹੁੰਦੀਆਂ ਨੇ, ਜਦੋਂ ਹਰਿਆਣੇ 'ਚ ਹੁੰਦੀਆਂ ਨੇ, ਜਾਂ ਫਿਰ ਕੇਂਦਰ ਦੀਆਂ ਵੋਟਾਂ ਹੁੰਦੀਆਂ ਨੇ, ਜਾਂ ਕਈ ਸਟੇਟਾਂ ਦੀਆਂ ਹੁੰਦੀਆਂ ਨੇ। ਸੱਤ ਵਾਰ ਤਾਂ ਉਸ ਸਮੇਂ ਪੈਰੋਲ ਮਿਲੀ ਹੈ। ਕਿ ਵੋਟਾਂ ਦੀ ਖੇਡ ਆ ਇਹ, ਵੋਟ ਬੈਂਕ ਦਾ ਨਤੀਜਾ?
ਵੋਟ ਬੈਂਕ ਦਾ ਸਰਕਾਰਾਂ ਨੂੰ ਹੁੰਦਾ ਹੈ ਵੀ ਸ਼ਾਇਦ ਇਹਦੇ ਪੱਲੇ ਹੈ, ਪਰ ਮੈਨੂੰ ਨਹੀਂ ਲੱਗਦਾ ਵੀ ਇਹਦੇ ਵੋਟ ਬੈਂਕ ਹੈ ਜਾਂ ਇਹਦੇ ਪੱਲੇ ਕੋਈ ਵੋਟ ਹੈ, ਕਿਉਂਕਿ ਜਿਹੜਾ ਬੰਦਾ ਜਿਸ ਪਾਰਟੀ ਨਾਲ ਜੁੜਿਆ ਨਾ, ਇਹ ਵੋਟ ਇਹੋ ਜਿਹੀ ਚੀਜ਼ ਹੈ, ਜਿਹੜਾ ਬੰਦਾ ਜਿਸ ਪਾਰਟੀ ਨਾਲ ਜੁੜ ਗਿਆ, ਚਾਹੇ ਆਜ਼ਾਦ ਹੈ, ਚਾਹੇ ਉਹ ਕੋਈ ਬਹੁਜਨ ਸਮਾਜ ਹੈ, ਇਨੈਲੋ ਹੈ, ਬੀਜੇਪੀ ਹੈ, ਕੋਈ ਵੀ ਹੈ, ਜਿਹਦੇ ਨਾਲ ਜੁੜ ਗਿਆ ਨਾ, ਉਹ ਉਸ ਟਾਈਮ ਦਸ ਦਿਨ ਪੰਦਰਾਂ ਦਿਨ ਘਰ ਛੱਡ ਦੂਗਾ, ਉਹ ਬੰਦੇ ਨੂੰ ਛੱਡ ਦੂਗਾ ਜਿਹੜਾ ਉਹਨੂੰ ਵੋਟ ਵਾਸਤੇ ਕਹੂਗਾ। ਪਰ ਵੋਟ ਜਿੰਨਾ ਚਿਰ ਪਾ ਕੇ ਜਿੱਥੇ ਉਹਦਾ ਮਨ ਆ ਉੱਥੇ ਪਾ ਕੇ ਨਹੀਂ ਆਉਂਦਾ, ਉਹ ਉਨਾ ਚਿਰ ਉਹ ਹਟਦਾ ਨਹੀਂ।
ਬੇਅਦਬੀ ਵਾਲੇ ਕੇਸ ਵੀ ਪ੍ਰਭਾਵਿਤ ਹੋ ਸਕਦੇ ਨੇ ਇਸ ਨਾਲ?
ਸਾਰੇ ਹੋ ਸਕਦੇ, ਬਿਲਕੁਲ ਹੋ ਸਕਦੇ। ਬੇਅਦਬੀ ਵਾਲੇ ਵੀ ਤਾਂ ਸਾਡੀ ਬਦਕਿਸਮਤੀ ਹੈ, ਸਾਨੂੰ ਕੋਈ ਉਹਨੂੰ ਇੱਕ ਉਹ ਆਖਦੇ ਨੇ ਜਿਹੜਾ ਸਾਡਾ ਮੇਨ ਹੈ ਬੇਅਦਬੀ ਵਾਲਾ ਗੁਰੂ ਪਾਤਸ਼ਾਹ ਦਾ, ਉਹਦੇ ਬੰਨੀ ਸਾਡਾ ਕਿਸੇ ਦਾ ਧਿਆਨ ਹੀ ਨਹੀਂ ਯਾਰ। ਐਦੋਂ ਉੱਤੇ ਸਾਡੀ ਬਦਕਿਸਮਤੀ ਕੀ ਹੋਊਗੀ? ਆਪਦੇ ਪਰਿਵਾਰਾਂ ਦੀ ਖਾਤਰ, ਆਪਦੇ ਬੱਚਿਆਂ ਦੀ ਖਾਤਰ ਅਸੀਂ ਜੋੜੇ ਲਾਹ ਲਾ ਕੇ ਭੱਜੇ ਫਿਰਦੇ ਹਾਂ ਕੋਰਟਾਂ 'ਚ ਹੋਰ। ਉਹ ਬੇਅਦਬੀ ਵਾਸਤੇ ਸਾਡਾ ਕੋਈ ਬੋਲ ਹੀ ਨਹੀਂ ਰਿਹਾ ਯਾਰ, ਕੋਈ ਉਹਦੇ ਪਿੱਛੇ ਜਾ ਹੀ ਨਹੀਂ ਰਿਹਾ। ਹੱਦ ਹੋ ਗਈ ਯਾਰ। ਉਹ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਜਿਹਨਾਂ ਨੇ ਸਾਨੂੰ ਚੌਵੀ ਘੰਟੇ ਸਾਹ ਦਿੱਤੇ ਆ, ਤੇ ਉਸ ਦੀ ਖਾਤਰ ਅਸੀਂ ਯਾਰ ਜਮਾਂ ਹੀ ਚੁੱਪ ਹੋ ਗਏ। ਏਦੋਂ ਉੱਤੇ ਸਾਡੇ ਵਾਸਤੇ ਬਦਕਿਸਮਤੀ ਕਿੱਥੇ ਹੋਊਗੀ? ਬਹੁਤ ਜ਼ਿਆਦਾ ਦੁੱਖ ਲੱਗ ਰਿਹਾ, ਬਹੁਤ ਦੁੱਖ ਲੱਗ ਰਿਹਾ। ਮੇਰੇ ਵਰਗੇ ਤਾਂ ਕੋਈ ਉੱਥੇ ਹੈ ਹੀ ਨਹੀਂ। ਮੈਂ ਤੇ ਨਹੀਂ ਤਾਂ ਮੈਨੂੰ ਕੋਈ ਆਖਣ ਵੀ ਇਹ ਤੂੰ ਸੰਭਾਲ, ਤੇ ਮੈਂ ਚੌਵੀ ਘੰਟੇ ਇਸੇ ਕੰਮ ਨੂੰ, ਜੇ ਘਰੇ ਜਿੰਨਾ ਚਿਰ ਇਹ ਸਿਰੇ ਨਾ ਚੜਿਆ, ਜੇ ਘਰੇ ਵੜ ਗਿਆ ਤਾਂ ਮੈਨੂੰ ਕਹਿ ਦਿਓ ਖੱਟਾ ਨਾ ਕਿ ਹੋਰ ਦੱਸੋ। ਇੰਨੇ ਅੰਦਰ ਹੈਗੀ, ਪਰ ਮੈਂ ਕਰਾਂ ਕਿ ਮੈਨੂੰ ਪਤਾ ਹੀ ਨਹੀਂ ਵੀ ਕੀ ਕੇਸ ਹੈ, ਕਿੱਥੇ ਕਿਵੇਂ ਚੱਲ ਰਿਹਾ, ਕੀ ਹੈ, ਕੋਈ ਪੁੱਛ ਹੀ ਨਹੀਂ ਰਿਹਾ, ਕੋਈ ਦੱਸ ਹੀ ਨਹੀਂ ਰਿਹਾ। ਇਸ ਦਾ ਬਹੁਤ ਦੁੱਖ ਲੱਗ ਰਿਹਾ, ਬਹੁਤ ਦੁੱਖ ਲੱਗ ਰਿਹਾ।
ਬੰਦੀ ਸਿੰਘਾਂ ਦੀ ਤੁਸੀਂ ਗੱਲਬਾਤ ਕੀਤੀ, ਹਮਾਇਤ ਕਰਦੇ ਹੋ ਕਿ ਉਹਨਾਂ ਨੂੰ ਪੈਰੋਲ ਮਿਲਣੀ ਚਾਹੀਦੀ ਹੈ ਜੇਕਰ ਰਿਹਾ ਨਹੀਂ ਕਰਨ?
ਬਿਲਕੁਲ, ਉਹਨਾਂ ਨੇ ਕਿਸੇ ਨੇ ਆਪਦੇ ਫਾਇਦੇ ਦੀ ਖਾਤਰ ਨਹੀਂ, ਇਹਨੇ ਜਿਵੇਂ ਆਪਦੇ ਬਲਾਤਕਾਰਾਂ ਨੂੰ ਹੋਰਾਂ ਨੂੰ ਰੋਕਣ ਦੀ ਖਾਤਰ ਕੀਤਾ ਤੇ ਅੱਜ ਉਹਨਾਂ ਨੂੰ ਉਹਨਾਂ ਨੇ ਇਹ ਕੋਈ ਨੇ ਉਹਨਾਂ ਨੇ ਤਾਂ ਆਪਦੇ ਅਣਖ ਦੀ ਖਾਤਰ ਕੀਤਾ, ਕੋਈ ਕਿਸੇ ਨੇ ਜਿਹਨੇ ਨੇ ਵੀ ਕੀਤਾ।
ਤੁਹਾਡੀ ਗਵਾਹੀ ਕਿਹੜੇ ਕਿਹੜੇ ਕੇਸਾਂ 'ਚ? ਇੱਕ ਤਾਂ ਪੱਤਰਕਾਰ ਕਤਲ ਮਾਮਲੇ 'ਚ ਇਨਪੁਟ
ਸਾਰਿਆਂ 'ਚ ਹੀ ਹੈ, ਸਾਰੇ ਸਾਰਿਆਂ ਹਾਂ, ਇਹਨਾਂ 'ਚ ਵੀ ਹੈ, ਇਹਨਾਂ 'ਚ ਜਿੰਨੇ ਮੁੰਡੇ ਆ ਉਹ ਮੇਰੇ ਨਾਲ ਹੀ ਹੈ, ਉਹਨਾਂ 'ਚ ਵੀ ਉਹ ਮੇਰੇ ਸਾਹਮਣੇ ਸਾਰੇ ਵੀ ਮੇਰੀ ਇਹ ਆ ਵੀ ਮੇਰੇ ਸਾਹਮਣੇ, ਹਾਂ ਇਹਨਾਂ ਇਹਨਾਂ ਦੇ ਆਪਰੇਸ਼ਨ ਹੋਏ ਸੀ, ਮੈਂ ਕੋਲੇ ਖੜਾ ਸੀ, ਉਹ 'ਚ ਵੀ ਹੈ ਮੇਰੀ।
ਤੁਹਾਡੇ ਸਾਹਮਣੇ ਹੁੰਦੇ ਸੀ ਸਾਰੇ?
ਬਿਲਕੁਲ ਹੋਏ ਆ, ਬਿਲਕੁਲ ਹੋਏ ਆ, ਮੇਰੇ ਸਾਹਮਣੇ ਹੋਏ ਆ ਸਾਰਾ। ਹਾਂ,
ਉਹਨਾਂ ਨੂੰ ਕਿਵੇਂ ਕਿਵੇਂ ਉਹਨਾਂ ਨੂੰ ਉਹਨਾਂ ਦਾ ਮਾਈਂਡ ਵਾਸ਼ ਕਰ ਲਿਆ ਜਾਂਦਾ ਸੀ, ਕੀ ਕਰਦੇ ਸੀ?
ਮੈਂ ਕੀ ਡਰਾਈ ਇੰਨੇ ਦਿੰਦੇ ਸੀ ਵੀ ਜੇ ਘਰ ਦੇ ਤਾਂ ਕਹਿੰਦੇ ਹੁੰਦੇ ਸੀ ਅਸੀਂ ਨਹੀਂ ਤੁਹਾਨੂੰ ਝੱਲਣਾ, ਤੇ ਡੇਰੇ ਵਾਲੇ ਕਹਿੰਦੇ ਸੀ ਜੇ ਨਹੀਂ ਕਰਨਾ ਤਾਂ ਚਲੋ। ਤੇ ਜਦੋਂ ਉਹਨਾਂ ਨੂੰ ਕਹਿੰਦੇ ਹੁੰਦੇ ਸੀ ਵੀ ਪੈ ਜਾਓ, ਤਾਂ ਉਹ ਕਹਿੰਦੇ ਕੀ ਕਰੋ, ਉਹ ਆਂਹਦੇ ਕਾਲੇ ਪੀਲੇ ਦੇ ਤੇ ਇਸ ਤਰ੍ਹਾਂ ਦੇ ਕੋਈ ਇੰਜੈਕਸ਼ਨ ਚੱਲੇ ਉਹ ਲਾਉਣੇ ਆ, ਤੁਸੀਂ ਦਸ ਮਿੰਟ ਪੈ ਜਾਓ। ਉਹ ਸੁੰਨ ਕਰਕੇ ਤੇ ਉਦੋਂ ਪਤਾ ਲੱਗਦਾ ਸੀ ਉਹਨਾਂ ਨੂੰ ਵਿਚਾਰਿਆਂ ਨੂੰ ਵੀ ਸਾਡਾ ਕੀ ਹੈ, ਕੁਛ ਨਹੀਂ, ਬਸ ਆਹ ਹੋਇਆ।
ਗਵਾਹੀ ਉਸੇ ਤਰ੍ਹਾਂ ਦਵੋਗੇ ਬੇਬਾਕ ਹੋ ਕੇ?
ਠੋਕ ਕੇ ਦੇਵਾਂਗੇ, ਠੋਕ ਕੇ। ਉਸ ਘੜੀ ਨੂੰ ਇੰਤਜ਼ਾਰ ਕਰ ਰਹੇ ਹਾਂ ਵੀ ਪਰਮਾਤਮਾ ਉਹ ਦਿਨ ਤੇ ਉਹ ਟਾਈਮ ਉਹ ਘੜੀ ਸੁਲੱਖਣੀ ਹੋਊਗੀ ਕਿ ਜਦੋਂ ਉਹ ਆ ਜੇ ਤੇ ਅਸੀਂ ਆਪਦੀ ਜ਼ਿੰਦਗੀ ਦਾ ਬੋਝ ਲਾਹ ਕੇ ਹੌ- ਹੌਲੇ ਹੋ ਜਾਈਏ ਫੁੱਲ ਵਰਗੇ। ਹਾਂਜੀ,
ਇਹ ਸਾਧ ਨੂੰ ਪੈਰੋਲਾਂ ਮਿਲਣ ਤੋਂ ਬਾਅਦ ਸਾਧਵੀਆਂ ਦੇ ਕੇਸ ਦੇ ਵਿੱਚ ਜਿਹੜੇ ਗਵਾਹ ਸੀ ਜਾਂ ਸਾਧਵੀਆਂ ਸੀ, ਉਹਨਾਂ ਦੇ ਪਰਿਵਾਰਾਂ ਦੇ ਨਾਲ ਕਦੇ ਗੱਲਬਾਤ ਹੋਈ? ਕੀ ਬੀਤਦੀ ਆ ਉਹਨਾਂ ਦੇ ਉੱਤੇ ਜਦੋਂ ਉਹਨੂੰ ਸਾਧ ਨੂੰ ਪੈਰੋਲਾਂ ਮਿਲਦੀ?
ਬੀਤਦੀ ਉਹ ਵੀ ਇਹੀ ਰੋਂਦੇ ਆ, ਪਰ ਕੋਈ ਸੁਣਾਈ ਵਾਲੇ ਹੈ ਨਹੀਂ, ਨਾ ਸਰਕਾਰਾਂ ਸੁਣਦੀਆਂ, ਨਾ ਉੱਤੋਂ ਵੱਡੇ ਸੁਣਦੇ ਆ, ਨਾ ਛੋਟੇ ਸੁਣਦੇ ਆ, ਕੋਈ ਸੁਣਦਾ ਹੀ ਨਹੀਂ।
ਰੋ ਕੇ ਰੋ ਦੀਆਂ ਅੱਖਾਂ ਦਾ ਪਾਣੀ ਅੱਖਾਂ 'ਚ ਹੀ ਮੋੜ ਕੇ ਚੁੱਪ ਕਰਕੇ ਆਪਦਾ ਘਰੇ ਬੈਠੇ ਆ ਸਾਰੇ। ਹਾਂ।
ਬਹੁਤ ਬਹੁਤ ਧੰਨਵਾਦ।
Thank you.
ਖੱਟਾ ਸਿੰਘ ਸਾਡੇ ਨਾਲ ਸੀ, ਕਈ ਅਹਿਮ ਗੱਲਾਂ ਸਾਂਝੀਆਂ ਕਰ ਗਏ ਨੇ। ਤਾਂ ਇੱਕ ਵਾਰ ਫਿਰ ਉਹੀ ਗੱਲ ਕਹੀ ਹੈ ਕਿ ਪੂਰੀ ਡਟ ਕੇ ਜਿੱਥੇ ਵੀ ਕਿਤੇ ਗਵਾਹੀ ਦੇਣੀ ਪਈ, ਜਿਹੜੇ ਵੀ ਕੇਸਾਂ ਦੇ ਵਿੱਚ ਗਵਾਹੀ ਇਹਨਾਂ ਦੀ ਚੱਲਦੀ ਆ, ਉਸ ਦੇ ਵਿੱਚ ਡਟ ਕੇ ਗਵਾਹੀ ਦੇਣਗੇ। ਤੇ ਨਾਲ ਦੀ ਨਾਲ ਇਹ ਵੀ ਖਦਸ਼ਾ ਇਹਨਾਂ ਨੇ ਜ਼ਾਹਰ ਕਰ ਦਿੱਤਾ ਕਿ ਜਿਹੜੇ ਨਪੁੰਸਕ ਕੇਸਾਂ ਦੇ ਵਿੱਚ ਗਵਾਹ ਨੇ, ਜਿਹੜੇ ਡੇਰਾ ਸਿਰਸੇ ਦੇ ਨੇੜੇ ਰਹਿੰਦੇ ਨੇ, ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ, ਕਿਉਂਕਿ ਵਕੀਲ ਵੀ ਪਹਿਲਾਂ ਖਦਸ਼ਾ ਜਤਾ ਚੁੱਕੇ ਨੇ ਕਿ ਜੇਕਰ ਹੁਣ ਦਸ ਦਿਨਾਂ ਦੇ ਲਈ ਬਲਾਤਕਾਰੀ ਸਾਧ ਉਸ ਡੇਰੇ ਦੇ ਕੋਲ ਚੱਲਿਆ, ਡੇਰੇ ਦੇ ਵਿੱਚ ਚੱਲਿਆ, ਤਾਂ ਫਿਰ ਉਹਨਾਂ ਜਿਹੜੇ ਗਵਾਹ ਨੇ ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ। ਤਾਂ ਨਾਲ ਦੀ ਨਾਲ ਸੁਰੱਖਿਆ ਦੀ ਵੀ ਮੰਗ ਉਹਨਾਂ ਦੇ ਲਈ ਇਹਨਾਂ ਦੇ ਵੱਲੋਂ ਕੀਤੀ ਗਈ ਆ। ਸਾਥੀ ਜਗਦੀਸ਼ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਮੋਹਾਲੀ।